ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਨਾਭਾ, ਔਰ ਨਾਭੇ ਪਹੁੰਚਣ ਦਾ ਕਾਰਨ ਇਹ ਹੈ ਕਿ ਪਿਛਲੇ ਇੱਕ ਦੋ ਦਿਨਾਂ ਤੋਂ ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਨੇ ਹਰ ਨਿਊਜ਼ ਨੂੰ ਕਵਰ ਕੀਤਾ ਔਰ ਆਪ ਤੱਕ ਪਹੁੰਚਾਇਆ ਕਿ ਬਹੁਤ ਸਾਰੀਆਂ ਭੈਣਾਂ ਮਨਰੇਗਾ ਦੇ ਤਹਿਤ, ਸਕੀਮ ਦੇ ਤਹਿਤ ਕੰਮ ਕਰ ਰਹੀਆਂ ਸਨ ਔਰ ਕਿਸੇ ਪ੍ਰਵਾਸੀ ਨੇ ਉਹਨਾਂ ਦੇ ਉੱਪਰ ਟਰੈਕਟਰ ਜਿਹੜਾ ਹੈ ਉਹ ਚੜਾ ਦਿੱਤਾ ਹੈ, ਔਰ ਉਸ ਟਰੈਕਟਰ ਦੇ ਕਰਕੇ ਦੋ ਭੈਣਾਂ ਜਿਹੜੀਆਂ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਚੁੱਕੀਆਂ ਨੇ, ਉਹ ਇਸ ਸੰਸਾਰ ਤੋਂ ਜਾ ਚੁੱਕੀਆਂ ਨੇ, ਔਰ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਕਿ ਇਸ ਸਮੇਂ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਨੇ। ਹੁਣ ਪਬਲਿਕ ਦੀ ਔਰ ਸਮਾਜ ਦੀ ਮੰਗ ਇਹ ਹੈ ਕਿ ਉਹਨਾਂ ਦੇ ਉੱਪਰ ਕਾਨੂੰਨੀ ਬਣਦੀ ਹੋਈ ਕਾਰਵਾਈ ਹੋਣੀ ਚਾਹੀਦੀ ਹੈ। ਔਰ ਇੱਥੇ ਬਸ ਨਹੀਂ ਹੈ, ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਔਰਤਾਂ ਇਸ ਦੁਨੀਆ ਤੋਂ ਜਾ ਚੁੱਕੀਆਂ ਨੇ ਉਹਨਾਂ ਦੇ ਪਰਿਵਾਰਾਂ ਨੂੰ ਕਮ ਸੇ ਕਮ ਦਸ ਲੱਖ ਰੁਪਈਆ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ। ਔਰ ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਵੀ ਮੰਗ ਰੱਖੀ ਹੈ ਪੂਰੇ ਸਮਾਜ ਨੇ ਕਿ ਜੋ ਜ਼ਖਮੀ ਹੋਏ ਨੇ ਉਹਨਾਂ ਨੂੰ ਇੱਕ ਇੱਕ ਲੱਖ ਰੁਪਈਆ ਔਰ ਉਹਨਾਂ ਦਾ ਇਲਾਜ ਜਿਹੜਾ ਉਹ ਮੁਫਤ ਹੋਣਾ ਚਾਹੀਦਾ ਹੈ। ਲੇਕਿਨ ਦੋਸਤੋ, ਅੱਜ ਤੀਸਰਾ ਦਿਨ ਹੈ, ਤੀਸਰੇ ਦਿਨ ਦੀ ਕੀ ਅਪਡੇਟ ਹੈ? ਮੇਰੇ ਨਾਲ ਇੱਕ ਵੀਰ ਜੁੜੇ ਨੇ, ਹੋਰ ਵੀ ਮੇਰੇ ਨਾਲ ਬਹੁਤ ਸਾਰੀਆਂ ਸ਼ਖਸੀਅਤ ਹੈ ਜਿਹੜੀਆਂ ਇਸ ਸਮੇਂ ਮੇਰੇ ਨਾਲ ਜੁੜੀਆਂ ਹੋਈਆਂ ਨੇ। ਜਿਵੇਂ ਮੇਰੇ ਨਾਲ ਬਹੁਤ ਸਾਰੇ ਵੀਰ ਜੁੜੇ ਹੋਏ ਨੇ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਰਾਮਧਾਨ ਸਿੰਘ ਜੀ।
ਰਾਮ ਜੀ ਮੇਰੇ ਨਾਲ ਜੁੜੇ ਹੋਏ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੁੜੇ ਹੋਏ ਨੇ, ਅਮਰ ਸਿੰਘ ਜੀ ਜੁੜੇ ਹੋਏ ਨੇ, ਮਿਸਟਰ ਕਾਜਲ ਜੀ ਜੁੜੇ ਹੋਏ ਨੇ, ਚੀਫ ਸਾਹਿਬ ਸਾਡੇ ਹਰਮੇਸ਼ ਜੀ ਜੁੜੇ ਹੋਏ ਨੇ, ਹੋਰ ਵੀ ਮੇਰੇ ਬਹੁਤ ਐਸੀਆਂ ਸ਼ਖਸੀਅਤਾਂ ਨੇ, ਮਾਲਕ ਤਾਂ ਨਾਮ ਜਾਣਦਾ ਹੀ ਸਭ ਦੇ, ਲੇਕਿਨ ਸਰਦਾਰ ਗੁਰਮੁਖ ਸਿੰਘ ਜੀ, ਅੱਜ ਦੀ ਇਸ ਸਾਰੀ ਮਤਲਬ ਜਿਹੜੀ ਇਹ ਘਟਨਾਕ੍ਰਮ ਹੋਇਆ ਹੈ ਉਸ ਦੀ ਅਪਡੇਟ ਕੀ ਹੈ, ਕਿਉਂਕਿ ਪੂਰੀ ਦੁਨੀਆ ਵਾਚ ਕਰ ਰਹੀ ਹੈ। ਅਪਡੇਟ ਵਾਸਤੇ ਫੋਨ ਵੀ ਆਉਂਦੇ ਨੇ, ਮੈਸੇਜ ਵੀ ਆਉਂਦੇ ਨੇ ਕਿ ਸਹੋਤਾ ਸਾਹਿਬ ਇਸ ਦੀ ਅਪਡੇਟ ਕੀ ਹੈ, ਅਪਡੇਟ ਕੀ ਹੈ। ਸਰਦਾਰ ਗੁਰਮੁਖ ਸਿੰਘ ਜੀ ਇਸ ਸਮੇਂ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਜਿਸ ਮਤਲਬ ਪਿੰਡ ਦੀਆਂ ਉਹ ਭੈਣਾਂ ਸਨ ਸਾਡੀਆਂ ਜਿਹੜੀਆਂ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੀਆਂ ਨੇ, ਪਿੰਡ ਤੁੰਗਾ ਜਿਹੜਾ ਕਿ ਤਹਿਸੀਲ ਨਾਭਾ ਹੈ, ਡਿਸਟ੍ਰਿਕਟ ਪਟਿਆਲਾ ਹੈ। ਗੁਰਮੁਖ ਸਿੰਘ ਜੀ, ਸਭ ਤੋਂ ਪਹਿਲਾਂ ਸਵਾਗਤ ਹੈ। ਅੱਜ ਕੀ ਕਾਰਵਾਈ ਹੋਈ ਹੈ ਔਰ ਕੀ ਅਪਡੇਟ ਹੈ ਦੋ ਤਿੰਨ ਦਿਨ ਦੇ ਘਟਨਾਕ੍ਰਮ ਨੂੰ ਲੈ ਕੇ?
ਧੰਨਵਾਦ ਜੀ। ਮੈਂ ਸਭ ਤੋਂ ਪਹਿਲਾਂ ਤਾਂ ਆਪ ਜੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੀ ਗੱਲਬਾਤ ਸੁਣਨ ਲਈ ਤੁਸੀਂ ਇੱਥੇ ਪਹੁੰਚੇ ਹੋ। ਲਗਭਗ ਪਿਛਲੇ ਦੋ ਦਿਨਾਂ ਤੋਂ ਅਸੀਂ ਲੱਗੇ ਹੋਏ ਹਾਂ ਜੋ ਪਿੰਡ ਤੁੰਗਾ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਤੇ ਦੁਖਦਾਈ ਘਟਨਾ ਵਾਪਰੀ ਸੀ। ਇੱਕ ਪ੍ਰਵਾਸੀ ਮਜ਼ਦੂਰ ਨੇ ਨਰੇਗਾ ਵਰਕਰਾਂ ਤੇ, ਜੋ ਕਿ ਇੱਕ ਸਾਈਡ ਤੇ ਖੜ੍ਹਿਆ ਸੀ, ਕੰਮ ਕਰ ਰਿਹਾ ਸੀ, ਉਹਨਾਂ ਦੇ ਇੰਨੀ ਲਾਪਰਵਾਹੀ ਨਾਲ ਟਰੈਕਟਰ ਚਾੜ੍ਹਿਆ ਕਿ ਉਹ ਦੋ ਮਜ਼ਦੂਰ ਔਰਤਾਂ ਤਾਂ ਗੋਲੇ ਬਣਾਤੀਆਂ, ਥਾਂ ਦੀ ਦਰੜਤੀਆਂ, ਤੇ ਜਿਨ੍ਹਾਂ ਦੇ ਵਿੱਚ ਦਸ ਮਜ਼ਦੂਰ ਔਰਤਾਂ ਤੇ ਇੱਕ ਜੈਂਟਸ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਤੇ ਅੱਜ ਹੁਣੇ ਹੁਣੇ ਜਥੇਬੰਦੀਆਂ ਮੀਟਿੰਗ ਕਰਕੇ ਹਟੀਆਂ ਨੇ। ਜਥੇਬੰਦੀਆਂ ਦਾ ਇਹ ਫੈਸਲਾ ਵੀ ਜਿੰਨਾ ਚਿਰ ਜਿਹੜਾ ਮਜ਼ਦੂਰ ਔਰਤਾਂ ਦੇ ਪਰਿਵਾਰਾਂ ਨੂੰ ਦਸ ਲੱਖ ਕਿਸਾਨੀ ਸੰਘਰਸ਼ ਦੇ ਦੌਰਾਨ ਜੋ ਸ਼ਹੀਦ ਹੁੰਦੇ ਰਹੇ ਨੇ, ਡੈਥ ਹੁੰਦੀ ਰਹੀ ਹੈ, ਉਸ ਤਰ੍ਹਾਂ ਦੇ ਦਸ ਲੱਖ ਮੁਆਵਜ਼ਾ ਤੇ ਪਰਿਵਾਰ ਨੂੰ ਇੱਕ ਮੈਂਬਰ ਨੂੰ ਨੌਕਰੀ ਨਹੀਂ ਮਿਲਦੀ, ਇਹ ਸਾਡਾ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ। ਅਸੀਂ ਇਸ ਤੋਂ ਘੱਟ ਪਿੱਛੇ ਨਹੀਂ ਹੋਣਾ। ਤੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਘੱਟੋ ਘੱਟ ਡੇਢ ਡੇਢ ਲੱਖ ਰੁਪਇਆ ਉਹਨਾਂ ਨੂੰ ਮੁਆਵਜ਼ਾ ਸਰਕਾਰ ਤੁਰੰਤ ਦੇਵੇ। ਤੇ ਇਲਾਜ
ਗੁਰਮੁਖ ਸਿੰਘ ਜੀ, ਇਹ ਇਸ ਗੱਲ ਨੂੰ ਪਹਿਲਾਂ ਆਪਾਂ ਕੰਪਲੀਟ ਕਰ ਲਈਏ ਜਿਹੜੀ ਤੁਸੀਂ ਡਿਮਾਂਡ ਰੱਖੀ ਹੈ। ਇਸ ਤੁਹਾਡੀ ਡਿਮਾਂਡ ਨੂੰ, ਤੁਹਾਡੀ ਮਤਲਬ ਇਸ ਸ਼ਰਤ ਨੂੰ ਸੁਣ ਕੇ ਪ੍ਰਸ਼ਾਸਨ ਦਾ ਕੀ ਰਿਸਪੌਂਸ ਹੈ ਸਰ?
ਜਿਸ ਤਰ੍ਹਾਂ ਕਿ ਅਸੀਂ ਅੱਜ ਸਾਹਿਬ ਮੀਟਿੰਗ ਵੀ ਕੀਤੀ ਐਸਡੀਐਮ ਸਾਹਿਬ ਨਾਲ, ਉਹਨਾਂ ਨੇ ਜੋ ਸਾਡੀ ਡਿਮਾਂਡ ਸੀਗੀ ਉਹਨਾਂ ਨੇ ਉਸੇ ਤਰਜ਼ ਤੇ ਉਹੀ ਲੈਟਰ ਉਹਨਾਂ ਨੇ ਬਣਾ ਕੇ ਸਰਕਾਰ ਨੂੰ ਭੇਜ ਚੁੱਕੇ ਨੇ। ਪਰ ਜਦੋਂ ਤੱਕ ਸਾਡੇ ਹੱਥ ਵੱਸ ਕੁਛ ਆਉਂਦਾ ਨਹੀਂ, ਜਿੰਨਾ ਚਿਰ ਸਾਡੇ ਕੋਲ ਚੈੱਕ ਬਗੈਰ ਨਹੀਂ ਆਉਂਦਾ, ਅਸੀਂ ਡੈੱਡ ਬੋਡੀ ਦਾ ਲਾ ਸੰਸਕਾਰ ਨਹੀਂ ਕਰਾਂਗੇ।
ਕੀ ਉਸ ਕਿਸਾਨ ਤੇ ਤੇ ਉੱਪਰ ਵੀ ਪਰਚੇ ਦੀ ਮੰਗ ਕਰਦੇ ਹੋ, ਪ੍ਰਵਾਸੀਆਂ ਦੇ ਉੱਪਰ ਵੀ ਮੰਗ ਕਰਦੇ ਹੋ ਕਿ ਉਹਨਾਂ ਦੇ ਉੱਪਰ ਵੀ ਪਰਚਾ ਹੋਣਾ ਚਾਹੀਦਾ?
ਹਾਂਜੀ, ਜੋ ਪ੍ਰਵਾਸੀ ਨੇ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ, ਤੇ ਜੋ ਜਿਹਦੀ ਸਭ ਤੋਂ ਵੱਡੀ ਨਲਾਇਕੀ ਹੈ ਕਿਸਾਨ ਦੀ, ਜਿਸ ਨੂੰ ਪ੍ਰਵਾਸੀ ਮਜ਼ਦੂਰਾਂ ਨੂੰ ਇੱਕ ਜਿਨ੍ਹਾਂ ਨੂੰ ਇੱਕ ਸਾਈਕਲ ਚਲਾਉਣਾ ਨਹੀਂ ਆਉਂਦਾ ਤੇ ਉਹਨੂੰ ਚੱਕ ਕੇ ਟਰੈਕਟਰ 'ਚ ਦੇਦਾ, ਉਸ ਕਿਸਾਨ ਦੇ ਉੱਪਰ ਪਰਚਾ ਦਰਜ ਹੁੰਦਾ ਤੇ ਉਹਦੀ ਅਰੈਸਟ ਪਾਉਣੀ ਚਾਹੀਦੀ ਹੈ।
ਹੂੰ ਇਹ ਹੋਣਾ ਚਾਹੀਦਾ, ਇੰਨੇ ਦਿਨ ਹੋ ਗਏ ਕਿ ਹੋ ਚੁੱਕਾ ਹੈ?
ਪਤਾ ਲੱਗਿਆ ਕਿ ਤਾਂ ਹੋ ਉਹਦੇ ਕਿਸਾਨ ਦੇ ਉੱਪਰ ਪਰਚਾ ਦਰਜ ਹੋ ਗਿਆ ਪਰ ਅਰੈਸਟ ਨਹੀਂ ਪਾਈ।
ਹੂੰ ਹੂੰ
ਜਿੱਥੋਂ ਕਿ ਸਾਨੂੰ ਪਤਾ ਲੱਗਿਆ ਹੈ ਪ੍ਰੋਸੈਸ ਸੂਤਰਾਂ ਤੋਂ, ਉਹ ਜਿਹੜਾ ਕਿਸਾਨ ਹੈ ਉਹ ਇਸ ਦੇਵਮਾਨ ਦੀ ਕੋਠੀ ਦੇ ਵਿੱਚ ਬੈਠਾ ਹੈ।
ਜੀ, ਮਤਲਬ ਦੇਵ ਮਾਨ ਖੁਦ ਸਮਾਜ ਦਾ ਬੰਦਾ ਹੋਣ ਕਰਕੇ ਜਿਸ ਨੂੰ ਤੁਸੀਂ ਲੋਕਾਂ ਨੇ ਆਪ, ਆਪ ਵੋਟਾਂ ਪਾ ਕੇ ਚੁਣਿਆ, ਉਹਨਾਂ ਦਾ ਜ਼ੀਰੋ ਰਿਸਪੌਂਸ ਆ ਰਿਹਾ ਫਿਰ।
ਹਾਂਜੀ, ਹੁਣ ਕਰਕੇ ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਕੱਲ ਸਰਕਾਰ ਵੱਲੋਂ ਕੁਛ ਕੱਲ ਸਾਡੇ ਧਰਨੇ 'ਚ ਆਏ ਸੀਗੇ ਉਹ ਦੇਵਮਾਨ ਸਾਹਿਬ, ਉਹਨਾਂ ਨੇ ਆਪਣੇ ਵੱਲੋਂ ਕਿਹਾ ਕਿ ਮੈਂ ਆਪਣੀ ਤਨਖਾਹ 'ਚ ਲੱਖ ਲੱਖ ਰੁਪਏ ਦੇ ਦਾਂਗਾ, ਉਹ ਵੀ ਭੋਗ ਤੇ, ਪਰ ਅਸੀਂ ਉਹ ਨਹੀਂ ਲਵਾਂਗੇ। ਜੋ ਕਿਸਾਨੀ ਸੰਘਰਸ਼ ਦੌਰਾਨ ਕਿਸਾਨਾਂ ਨੂੰ ਮਿਲਦਾ ਰਿਹਾ ਅਸੀਂ ਉਹੀ ਲਵਾਂਗੇ, ਉਸ ਤੋਂ ਘੱਟ ਅਸੀਂ ਕੁਛ ਨਹੀਂ ਲਵਾਂਗੇ।
ਗੁਰਮੁਖ ਸਿੰਘ ਜੀ, ਜੇ ਨਾ ਕੁਝ ਮਿਲਦਾ ਨਜ਼ਰ ਆਇਆ ਤਾਂ ਉਸ ਤੋਂ ਬਾਅਦ ਦਾ ਕੀ ਸਟੈਪ ਹੈ?
ਇਹ ਜਿੰਨਾ ਮਰਜ਼ੀ ਲੰਮਾ ਸੰਘਰਸ਼ ਚੱਲੇ, ਅਸੀਂ ਹੁਣੇ ਹੁਣੇ ਮੀਟਿੰਗ ਕਰਕੇ ਹਟੇ ਹਾਂ ਜੀ, ਜਿੰਨਾ ਮਰਜ਼ੀ ਸੰਘਰਸ਼ ਲੰਮਾ ਚੱਲੇ ਅਸੀਂ ਲੰਮਾ ਚਲਾਵਾਂਗੇ। ਜਿੰਨਾ ਚਿਰ ਸਾਨੂੰ ਦਸ ਲੱਖ ਮੁਆਵਜ਼ਾ ਤੇ ਪਰਿਵਾਰ ਨੂੰ ਨੌਕਰੀ ਦੀ ਪੇਸ਼ਕਸ਼ ਨਹੀਂ, ਨਿਯੁਕਤੀ ਪੱਤਰ ਨਹੀਂ ਮਿਲਦਾ, ਸੰਸਕਾਰ ਨਹੀਂ ਹੋਊਗਾ।
ਕੀ ਸੰਸਕਾਰ ਕਿੰਨੇ ਦਿਨ ਹੋ ਚੁੱਕੇ ਨੇ ਇਸ ਸਾਰੀ ਘਟਨਾ ਨੂੰ ਲੈ ਕੇ?
ਅੱਜ ਤੀਜਾ ਦਿਨ ਹੈ ਜੀ, ਤਿੰਨ ਦਿਨ ਹੋ ਤੋਂ ਬਾਅਦ ਵੀ ਅਜੇ ਸਾਡੇ ਹੱਥ ਪੱਲ ਪੱਲੇ ਕੁਛ ਨਹੀਂ ਪਿਆ।
ਹੂੰ ਕਿਸਾਨ ਯੂਨੀਅਨ ਦੇ ਨਾਲ ਮਜ਼ਦੂਰ ਦਾ ਬੜਾ ਨੌ ਮਾਸ ਦਾ ਰਿਸ਼ਤਾ, ਆਪਾਂ ਗੱਲਾਂ ਬਾਤਾਂ ਸੁਣਦੇ ਆਏ ਹਾਂ। ਪਿਛਲੇ ਤਿੰਨ ਦਿਨਾਂ ਤੋਂ ਕਿਤੇ ਕਿਸਾਨੀ ਸੰਘਰਸ਼ ਜਿਹੜੇ ਵਿੱਚ ਆਪਣੇ ਮਜ਼ਦੂਰ ਵੱਧ ਚੜ ਕੇ ਜਾਇਆ ਕਰਦੇ ਸੀ, ਕਿਸਾਨਾਂ ਨੇ ਕੋਈ ਆ ਕੇ ਮਤਲਬ ਇਸ ਵਿਪਤਾ ਦੀ ਘੜੀ ਦੇ ਵਿੱਚ ਕੋਈ ਰਿਸਪੌਂਸ ਦਿੱਤਾ ਹੈ?
ਸਾਡੇ ਜੋ ਮਜ਼ਦੂਰ ਭਰਾ ਨੇ, ਜਦੋਂ ਉਹਨਾਂ ਕਿਸਾਨਾਂ ਦਾ ਧਰਨਾ ਚੱਲਦਾ ਸੀ, ਸਾਡੇ ਵੱਧ ਚੜ੍ਹ ਕੇ ਉਹਨਾਂ ਦੇ ਮੋਢਾ ਮੋਢਾ ਲਾ ਖੜੇ, ਪਰ ਅੱਜ ਦੁੱਖ ਦੀ ਘੜੀ ਵਿੱਚ ਕਿਸਾਨ ਜਥੇਬੰਦੀਆਂ ਵਿੱਚੋਂ ਇੱਕ ਵੀ ਸਾਡੇ ਕੋਲ ਨਹੀਂ ਪਹੁੰਚਿਆ।
ਹੂੰ ਨਹੀਂ, ਨੌ ਮਾਸ ਦਾ ਰਿਸ਼ਤਾ ਤਾਂ ਗੱਲਾਂ 'ਚ ਹੀ ਹੋ ਗਿਆ ਫਿਰ।
ਗੱਲਾਂ 'ਚ ਹੈ, ਨੌ ਮਾਸ ਦਾ ਰਿਸ਼ਤਾ ਗੱਲਾਂ 'ਚ ਹੀ ਹੈ। ਇਹ ਜਦੋਂ ਸੰਘਰਸ਼ ਲੜਦੇ ਸੀ ਉਦੋਂ ਕਿਸਾਨ ਸੀ, ਪਰ ਜਦੋਂ ਕਿਸਾਨ ਪਿੰਡਾਂ 'ਚ ਆ ਕੇ ਫਿਰ ਜੱਟ ਬਣ ਜਾਂਦੇ ਨੇ, ਫਿਰ ਸਾਡੇ ਨਾਲ ਇਹਦਾ ਕੋਈ ਰਿਸ਼ਤਾ ਨਹੀਂ ਰਹਿੰਦਾ।
ਹੂੰ ਨਹੀਂ, ਪਿਛਲੇ ਤਿੰਨ ਦਿਨਾਂ ਤੋਂ ਕਿਸੇ ਨੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਅੱਜ ਤੱਕ ਕਿਸੇ ਨੇ ਕੋਈ ਕੋਈ ਕਾਇਮ ਨਹੀਂ ਕੀਤੀ, ਰਾਬਤਾ ਨਹੀਂ ਕੀਤਾ ਸਾਡੇ ਨਾਲ, ਤੇ ਉਹ ਉਲਟਾ ਸਾਡੇ ਬੰਦਿਆਂ ਨੂੰ ਭਰਮਾ ਰਹੇ ਨੇ, ਵਰਗਲਾ ਰਹੇ ਨੇ।
ਜੀ। ਹੂੰ ਕੌਣ ਕੌਣ?
ਕੁਝ ਪਿੰਡ ਦੇ ਲੋਕ ਨੇ, ਜ਼ਿਮੀਂਦਾਰ ਨੇ, ਜੋ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ, ਉਹ ਉਹਨਾਂ ਨੂੰ
ਹੂੰ ਹੂੰ ਜੀ। ਕਿਸ ਤਰ੍ਹਾਂ ਦਾ ਪ੍ਰੈਸ਼ਰ ਪਾ ਰਹੇ ਨੇ, ਕਿਸ ਤਰ੍ਹਾਂ ਲੁਭਾ ਰਹੇ ਨੇ?
ਪ੍ਰੈਸ਼ਰ ਪਾ ਰਹੇ, ਉਹ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਡੈੱਡ ਬੋਡੀ ਦਾ ਸੰਸਕਾਰ ਕਰੋ ਜੀ।
ਹੂੰ
ਪਰ ਅਸੀਂ ਉਹ ਸਾਡਾ ਪਰਿਵਾਰ, ਜਿਹੜੇ ਪਰਿਵਾਰ ਨੇ ਦੋ ਸਾਡੇ ਨਾਲ, ਇੱਕ ਹਿੰਮਤਪੁਰ ਤੇ ਇੱਕ ਤੁੰਗਾ ਤੋਂ, ਉਹ ਸਾਡੇ ਨਾਲ ਸਹਿਮਤ ਨੇ ਵੀ ਜਿੰਨਾ ਚਿਰ ਤੁਸੀਂ ਕਹੋਗੇ ਅਸੀਂ ਸੰਸਕਾਰ ਨਹੀਂ ਕਰਾਂਗੇ।
ਹੂੰ ਹੂੰ ਸੋ ਦੋਸਤੋ, ਗੁਰਮੁਖ ਸਿੰਘ ਜੀ ਮੇਰੇ ਨਾਲ ਜੁੜੇ ਸਨ, ਜਿਹੜੇ ਕਿ ਅੱਜ ਮੀਟਿੰਗ ਕਰਕੇ ਆਏ ਨੇ। ਬਹੁਤ ਸਾਰੇ ਮੈਸੇਜ ਵੀ ਆਏ ਆ ਕਿ ਕੀ ਅਪਡੇਟ ਹੈ। ਸੋ ਇਹ ਅਪਡੇਟ ਇਹੀ ਹੈ ਕਿ ਅਜੇ ਤੱਕ ਜੋ ਇਹਨਾਂ ਦੀ ਡਿਮਾਂਡ ਸੀ ਉਸ ਪਰਿਵਾਰ ਵਾਸਤੇ, ਉਹ ਅਜੇ ਮਿਲਦੀ ਨਜ਼ਰ ਨਹੀਂ ਆ ਰਹੀ। ਠੀਕ ਹੈ, ਪ੍ਰਸ਼ਾਸਨ ਕਹਿੰਦੇ ਕਾਫੀ ਕੋਸ਼ਿਸ਼ ਕਰ ਰਿਹਾ, ਲੇਕਿਨ ਸਵਾਲ ਇਹ ਹੈ ਕਿ ਕੋਸ਼ਿਸ਼ ਨੂੰ ਪ੍ਰੈਕਟੀਕਲੀ ਰੂਪ ਕਦੋਂ ਦਿੱਤਾ ਜਾਵੇਗਾ।